ਮਾਪਿਆਂ ਨੇ ਧੀ ਦੁੱਧ ਮੱਖਣਾ ਨਾਲ ਪਾਲੀ, ਮਾਪਿਆਂ ਰੋਹਬ ਜਰਾ ਨਾ ਸਹਿੰਦੀ। ਤੇ ਗੀਤ ਵੀ ਏਦਾਂ ਦਾ ਹੀ ਹੈਗਾ, ਗਲਤ ਨਹੀਂ ਕਹੂੰਗੀ ਗੀਤ। ਵੇ ਮੈਂ ਰੋਹਬ ਜਰਾ ਨਾ ਝੱਲਦੀ ਸੋਹਣਿਆ ਧੀ ਸਰਦਾਰਾਂ ਦੀ। ਹਾਏ ਅਣਖ ਬਥੇਰੀ ਆ ਭਾਵੇਂ ਕਰਦੀ।
ਜੀਵਨ ਜੋਤ ਪੰਜਾਬੀ ਸਹਿਤ ਸਭਾ ਦੇ। ਹੱਥੋਂ ਤੇਰੇ ਬਲੀ ਜਾਨਵਰਾਂ ਦੀ ਸੀ ਚੜ੍ਹਾਈ ਜਾ ਰਹੀ, ਹੱਥੋਂ ਤੇਰੇ ਬਲੀ ਜਾਨਵਰਾਂ ਦੀ ਸੀ ਚੜ੍ਹਾਈ ਜਾ ਰਹੀ, ਜੱਗ ਦੇ ਲੋਕਾਂ ਬਾਰੇ ਕਹਾਣੀ ਦੀ ਚੋਣ ਕੀਤੀ ਹੈ ਤੇ ਉਹਦੇ ਵਿੱਚ ਅਸੀਂ ਜਿਹੜੇ ਮੈਂਬਰ ਆ ਉਹ ਲਗਾਏ ਆ। ਮੈਂ ਇੱਕ ਵਾਰ ਥੋੜ੍ਹਾ ਜਿਹਾ ਦੱਸਣਾ ਚਾਹੁੰਦੀ ਹਾਂ ਕਿ ਪ੍ਰਧਾਨਗੀ ਦੇ ਅਹੁਦੇ ਲਈ ਮੈਨੂੰ ਜਿਹੜਾ ਆ ਦੁਬਾਰ ਤੋਂ ਜਾਣੀ ਕਿ ਜਤਿੰਦਰ ਕੌਰ ਸੰਧੂ ਨੂੰ ਪ੍ਰਧਾਨ ਬਣਾਇਆ ਗਿਆ ਆ ਔਰ ਮੀਤ ਪ੍ਰਧਾਨ ਸ਼੍ਰੀਮਤੀ ਸੁਰਿੰਦਰ ਕੌਰ ਬਾੜਾ ਤੇ ਸ਼੍ਰੀਮਤੀ ਸੁਰਿੰਦਰ ਕੌਰ ਪਰਮਾਰ ਤੇ ਮੀਤ ਪ੍ਰਧਾਨ ਜਿਹੜਾ ਆ ਲਖਵੀਰ ਸਿੰਘ ਲੱਭਾ, ਜਨਰਲ ਸਕੱਤਰ ਗੁਰਸੇਵਕ ਸਿੰਘ ਢਿੱਲੋਂ ਤੇ ਸਕੱਤਰ ਸੁਖਦੇਵ ਸਿੰਘ ਕੁੱਕੂ ਤੇ ਸੰਪੂਰਨ ਸਿੰਘ, ਖਜ਼ਾਨਚੀ ਰਣਜੀਤ ਸਿੰਘ ਤੇ ਗੁਲਜ਼ਾਰ ਸਿੰਘ ਔਰ ਪ੍ਰੈਸ ਸਕੱਤਰ ਜਸਵੀਰ ਸਿੰਘ ਢਿੱਲੋਂ ਔਰ ਜਗਦੇਵ ਸਿੰਘ ਜੱਗਾ, ਮਨੀਸ਼ਾ ਤੇ ਸਵਰਨ ਸਿੰਘ ਰਿੰਕੂ, ਸਵਰਨ ਸਿੰਘ ਰਿੰਕੂ। ਸਰਪ੍ਰਸਤ ਮੇਰੀ ਬੇਟੀ ਜੀਵਨ ਜੋਤ ਕੌਰ ਸੰਧੂ। ਕਾਰਜਕਾਰੀ ਕਮੇਟੀ ਦੇ ਵਿੱਚ ਬਲਵੰਤ ਸਿੰਘ ਵਿਰਕ, ਜਗਪਾਲ ਸਿੰਘ, ਦਲਵੀਰ ਸਿੰਘ ਕਲੇਰ, ਤਰਨਜੀਤ ਜੀਤ ਕੌਰ, ਰਜਿੰਦਰ ਕੁਮਾਰ ਉੱਪਲਾ, ਕਰਨੈਲ ਸਿੰਘ ਸਿਵੀਆ, ਅਮਰੀਕ ਸਿੰਘ ਧਰੌੜ, ਕੁਲਦੀਪ ਸਿੰਘ ਭੈਣੀ ਸਾਹਿਬ ਤੇ ਅਨਿਲ ਫਤਿਹਗੜ੍ਹ ਜੱਟਾਂ, ਜਿਹੜੇ ਅਸੀਂ ਕਾਰਜਕਾਰੀ ਕਮੇਟੀ ਦੇ ਵਿੱਚ ਰੱਖੇ ਨੇ। ਤੇ ਜਿੰਨੇ ਵੀ ਸਾਡੇ ਇੱਥੇ ਮੈਂਬਰ ਲਾਏ ਨੇ ਅਸੀਂ ਅੱਜ, ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ।
ਉਹ ਸੀਨੀਅਰ ਮੀਤ ਪ੍ਰਧਾਨ ਦੁਬਾਰਾ ਬੋਲਿਓ, ਸੁਰਿੰਦਰ ਕੌਰ ਬਾੜਾ।
ਉਹ ਬਾਅਦ 'ਚ ਬੋਲ ਦਿੰਦੀ ਹਾਂ। ਜਿੰਨੇ ਵੀ ਇੱਥੇ ਮੈਂਬਰ ਅਸੀਂ ਲਗਾਏ ਨੇ, ਮੈਨੂੰ ਪੂਰਨ ਉਮੀਦ ਹੈ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆ ਕੰਮ ਕਰਨਗੇ।
ਕਿੰਨੇ ਕੁ ਮੈਂਬਰ ਜਿਹੜੀ ਆ ਕਮੇਟੀ ਦੀ ਚੋਣ ਕੀਤੀ ਗਈ ਹੈ?
ਸੁਣਦਾ ਕੁਛ ਨਹੀਂ ਹੋ ਰਿਹਾ।
ਕਿੰਨੇ ਕੁ ਮੈਂਬਰਾਂ ਦੀ ਜਿਹੜੀ ਕਮੇਟੀ ਚੋਣ ਕੀਤੀ ਗਈ ਹੈ?
ਅਸੀਂ ਮੇਨ ਮੈਂਬਰ 11 ਲਾਏ ਆ ਕਮੇਟੀ ਦੇ ਵਿੱਚ ਮੈਂਬਰ।
ਜਿਹੜੀ ਕਮੇਟੀ ਹੈ ਜੀਵਨ ਜੋਤ ਜਿਹੜੀ, ਇਸ ਤਰ੍ਹਾਂ ਕਿਸ ਤਰ੍ਹਾਂ ਜਿਹੜੇ ਕੰਮ ਨੇ, ਤਾਂ ਕੀ ਦੇਖਦੇ ਹੋ ਚੀਜ਼ ਨੂੰ ਲੈ ਕੇ, ਕਿਸ ਤਰ੍ਹਾਂ ਲੈ ਕੇ ਜਾਓਗੇ?
ਇੱਥੇ ਅਸੀਂ ਜਿਹੜੇ ਸਾਰੇ ਲੇਖਕ ਆ ਇਕੱਠੇ ਹੁੰਦੇ ਆ ਤੇ ਸੋਹਣਾ ਲਿਖਦੇ ਆ ਜਿਹੜੇ, ਆਪਣੀ ਪੜਚੋਲ ਕਰਦੇ ਆ, ਆਪਣੀ ਆਪਣੀ ਕਵਿਤਾ ਸੁਣਾਉਂਦੇ ਆ, ਸਾਰੇ ਆਉਂਦੇ ਆ ਲੇਖਕ ਤੇ ਜਿੰਨੇ ਵੀ ਸਾਡੇ ਨਾਲ ਪੁਰਾਣੇ ਵੀ ਜੁੜੇ ਹੋਏ ਨੇ ਉਹ ਵੀ ਪਹੁੰਚਦੇ ਨੇ। ਅਸੀਂ ਉਹਨਾਂ ਨੂੰ ਵੀ ਵਧੀਆ ਅਹੁਦੇ ਦੇ ਕੇ ਸ਼ਾਨ ਬਣਾਈ ਆ ਆਪਣੀ ਜੀਵਨ ਜੋਤ ਸਹਿਤ ਸਭਾ ਦੀ। ਔਰ ਸਾਡੇ ਨਾਲ ਰਣਜੀਤ ਅੰਕਲ ਜਿਹੜੇ ਨੇ ਬਹੁਤ ਟਾਈਮ ਤੋਂ ਜੁੜੇ ਹੋਏ ਨੇ, ਜਿਹੜੇ ਕਿ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੰਦੇ ਨੇ। ਔਰ ਜਿੰਨੇ ਵੀ ਇੱਥੇ ਲੇਖਕ ਪਹੁੰਚਦੇ ਨੇ, ਆਪਣੀ ਆਪਣੀ ਕਵਿਤਾਵਾਂ ਸੁਣਾਉਂਦੇ ਨੇ ਤੇ ਫਿਰ ਉਹਨਾਂ ਕਵਿਤਾਵਾਂ ਦੀ ਜਿਹੜੀ ਪੜਚੋਲ ਹੁੰਦੀ ਆ, ਜਿਹੜਾ ਵੀ ਕੁਛ ਉਹਨਾਂ ਦੇ ਵਿੱਚ ਕੁਛ ਗਲਤੀਆਂ ਹੁੰਦੀਆਂ ਨੇ, ਫਿਰ ਉਹਨੂੰ ਸੁਧਾਰ ਲਿਆ ਜਾਂਦਾ ਹੈ।
ਹਰ ਮਹੀਨੇ ਮੀਟਿੰਗ ਕੀਤੀ ਜਾਂਦੀ ਹੈ?
ਹਾਂਜੀ, ਹਰ ਮਹੀਨੇ ਇਹ ਦੂਜੇ ਸ਼ਨੀਵਾਰ ਮੀਟਿੰਗ ਹੁੰਦੀ ਆ ਲਾਇਬ੍ਰੇਰੀ ਹਾਲ ਦੇ ਵਿੱਚ।
ਜਿਹੜੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਤੁਸੀਂ ਸਟੇਟ ਸੈਕਟਰੀ ਦੀ ਸੇਵਾ ਵੀ ਨਿਭਾਈ ਗਈ ਹੈ ਤੁਹਾਡੇ ਵੱਲੋਂ ਅੱਜ, ਕਿਸ ਤਰ੍ਹਾਂ ਜਿਹੜੀਆਂ ਅਹੁਦੇ ਜਾ ਕੇ ਦਿੱਤੀਆਂ ਗਈਆਂ?
ਅੱਜ ਦੀ ਜੋ ਚੋਣ ਆ ਸਾਡੀ ਪੰਜਾਬੀ ਜੀਵਨ ਜੋਤ ਪੰਜਾਬੀ ਸਹਿਤ ਸਭਾ ਦੀ, ਇਹ 2 ਸਾਲ ਲਈ ਕੀਤੀ ਗਈ ਆ। ਸਰਬਸੰਮਤੀ ਨਾਲ ਚੋਣ ਕੀਤੀ ਗਈ ਆ। ਦੁਬਾਰਾ ਤੁਹਾਨੂੰ ਪਹਿਲਾਂ ਮੈਡਮ ਜਤਿੰਦਰ ਕੌਰ ਸੰਧੂ ਨੇ ਦੱਸਿਆ ਹੀ ਆ, ਉਹੀ ਪ੍ਰਧਾਨ ਬਣਾਏ ਗਏ ਨੇ, ਬਾਕੀ ਸਾਰੇ ਹੋਰ ਮੈਂਬਰ। ਜੋ ਇਹ ਪੰਜਾਬੀ ਸਾਹਿਤ ਸਭਾ ਮਹੀਨਾ ਬਾਅਦ ਇੱਕ ਵਾਰ ਮੀਟਿੰਗ ਕਰਦੇ ਨੇ। ਇੱਥੇ ਹਰੇਕ ਜੋ ਪਾਰਟੀਸਪੇਟ ਮੈਂਬਰ ਨੇ ਆਪਣੀ ਰਚਨਾ, ਕੋਈ ਗੀਤ, ਗਜ਼ਲ ਜਾਂ ਸਮਾਜ ਦੇ ਵਿੱਚ ਜੋ ਕਿਸੇ ਕਿਸਮ ਦਾ ਉਹਨਾਂ ਮਨ ਦੇ ਵਿੱਚ ਹੁੰਦੀ ਆ ਗੱਲਬਾਤ, ਇੱਥੇ ਸਾਂਝੀ ਕਰਦੇ ਨੇ। ਬਹੁਤ ਅੱਛਾ ਉਪਰਾਲਾ, ਪੰਜਾਬ ਦੇ ਸੱਭਿਆਚਾਰ ਨੂੰ ਸਾਂਭ ਕੇ ਰੱਖਦੇ ਨੇ। ਇਹ ਜੀਵਨ ਜੋਤ ਪੰਜਾਬੀ ਸਾਹਿਤ ਸਭਾ ਜਿਵੇਂ ਧੀਆਂ ਦੀ ਲੋਹੜੀ ਅਤੇ ਤੀਆਂ ਦਾ ਤਿਉਹਾਰ ਅਤੇ ਹੋਰ ਜੋ ਕੋਈ ਪ੍ਰੋਗਰਾਮ ਹੁੰਦਾ ਗਾਹੇ ਬਗਾਹੇ, ਉਹ ਵੀ ਇਸ ਤਰ੍ਹਾਂ ਕਰਦੇ ਰਹਿੰਦੇ ਨੇ। ਬੱਚਿਆਂ ਦੇ ਵਿੱਚ ਸਾਲ ਦੇ ਵਿੱਚ ਇੱਕ ਵਾਰ ਇਹ ਜੀਵਨ ਜੋਤ ਪੰਜਾਬੀ ਸਾਹਿਤ ਸਭਾ ਸਿੱਖੀ ਨਾਲ ਜੋੜਨ ਦੇ ਲਈ, ਦਸਤਾਰ ਬੱਚਿਆਂ ਨੂੰ ਸਜਾਉਣ ਲਈ ਔਰ ਗੁਰਮੁਖੀ ਦਾ ਗਿਆਨ ਪੈਦਾ ਕਰਨ ਦੇ ਲਈ ਹੋਰ ਗੱਤਕੇ ਵਗੈਰਾ ਇਹੋ ਜਿਹੇ ਵੀ ਕੋਈ ਨਾ ਕੋਈ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ।
ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ, ਜਿੱਥੇ ਸਾਹਨੇਵਾਲ ਦੀ ਗੱਲ ਕੀਤੀ ਜਾਵੇ ਤਾਂ ਸਾਹਿਬ ਸ੍ਰੀ ਗੁਰੂ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਾਂ ਇਸ ਧਰਤੀ ਦੇ ਵਿੱਚ ਵੀ ਲੱਖਾਂ ਜਿਹੜੇ ਲੋਕ ਨੇ ਜਾਂ ਜਿਹੜੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੇਖਕ ਨੇ ਜਾਂ ਕਿਸੇ ਕਾਰਨ ਵਸ਼ ਜਿਹੜੇ ਸਾਹਮਣੇ ਨਹੀਂ ਆ ਪਾ ਰਹੇ, ਉਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਉਪਰਾਲਾ ਜਿਹੜਾ ਕੀਤਾ ਜਾਵੇ ਉਹ ਤੁਹਾਡੇ ਵੱਲੋਂ ਕੀ ਜਿਸ ਤਰ੍ਹਾਂ ਜਿਹੜੇ ਨਹੀਂ ਸਾਹਮਣੇ ਆ ਪਾ ਰਹੇ?
ਦੇਖੋ, ਸਾਡਾ ਤਾਂ ਸਵਰਨ ਜੀ ਮਹੀਨਾ ਬਾਅਦ ਇਹ ਮੀਟਿੰਗ ਹੁੰਦੀ ਹੈ। ਹਰੇਕ ਨੂੰ ਜੋ ਖੁੱਲ੍ਹਾ ਸੱਦਾ, ਜਿਵੇਂ ਅੱਜ ਮਾਸਟਰ ਜੀ ਗੁਰਸੇਵਕ ਜੀ ਵੀ ਆਏ ਨੇ, ਹੋਰ ਬਹੁਤ ਬੁੱਧ ਸਿੰਘ ਨੀਲੋਂ ਉਹ ਵੀ ਸਾਡੇ ਵਿੱਚ ਆਏ ਨੇ। ਆਮ ਜੋ ਸਮੇਂ ਦੇ ਅਨੁਸਾਰ ਜੋ ਮਸਲਾ ਉਹਦੇ ਉੱਤੇ ਕਰਦੇ ਰਹਿੰਦੇ ਨੇ। ਸਾਡੇ ਨਾਲ ਜੋ ਕ੍ਰਾਈਮ ਦੇ ਦਾ ਹੋਰ ਜਿੰਨੇ ਵੀ ਕੋਈ ਮਸਲੇ ਨੇ, ਜਸਵੀਰ ਵੀ ਸਾਡੇ ਪ੍ਰੈਸ ਸਕੱਤਰ ਨੇ, ਤੁਸੀਂ ਵੀ ਉਹ, ਅਸੀਂ ਸਾਰਿਆਂ ਨੂੰ ਇਹੀ ਆ ਵੀ ਖੁੱਲ੍ਹਾ ਸੱਦਾ, ਜੋ ਆਪਣੇ ਮਨ ਦੀ ਕੋਈ ਗੱਲ ਕਹਿਣੀ ਚਾਹੁੰਦਾ ਇਸ ਸਭਾ ਦੇ ਨਾਲ ਆ ਕੇ ਜੁੜੇ ਅਤੇ ਆਪਣੇ ਇਸ ਮੰਚ 'ਤੇ ਆ ਕੇ ਸਾਂਝੀ ਕਰੇ।
ਮੇਰਾ ਨਾਮ ਮਨੀਸ਼ਾ ਜੀ।
ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਤੁਸੀਂ ਬਹੁਤ ਵਧੀਆ ਜਿਹੜੀ ਗੱਲਬਾਤ ਕੀਤੀ ਵੀ ਗਈ ਹੈ, ਤਾਂ ਕਿਸ ਤਰ੍ਹਾਂ ਜਿਹੜਾ ਤੁਹਾਨੂੰ ਅਹੁਦਾ ਦਿੱਤਾ ਗਿਆ ਅੱਜ?
ਸਰ, ਮੈਨੂੰ ਮੀਟਿੰਗ ਦੇ ਵਿੱਚ ਪ੍ਰੈਸ ਸਕੱਤਰ ਦਾ ਅਹੁਦਾ ਦਿੱਤਾ ਗਿਆ। ਮੈਂ ਪਿਛਲੇ 1.5 ਸਾਲ ਤੋਂ ਮੀਟਿੰਗ ਦੇ ਵਿੱਚ ਆ ਰਹੀ ਹਾਂ ਅਤੇ ਮੈਨੂੰ ਸ਼ੁਰੂ ਤੋਂ ਹੀ ਸਾਹਿਤ ਨਾਲ ਬਹੁਤ ਪਿਆਰ ਰਿਹਾ। ਲਿਖਣਾ ਅਤੇ ਸੁਣਨਾ ਵਧੀਆ ਲੱਗਦਾ ਸੀ। ਇੱਥੇ ਆ ਕੇ ਮਤਲਬ ਬਹੁਤ ਐਕਸਪੀਰੀਅੰਸ ਵਧੀਆ ਰਿਹਾ ਅਤੇ ਬਹੁਤ ਰੇਅਰ ਹੀ ਹੁੰਦਾ ਕਿ ਕਦੇ ਕੋਈ ਪਰਸਨਲ ਰੀਜ਼ਨ ਕਰਕੇ ਮੀਟਿੰਗ ਮਿਸ ਹੋ ਜਾਵੇ, ਪਰ ਮੀਟਿੰਗ 'ਚ ਆਉਣ ਨਾਲ ਗਿਆਨ ਵਿੱਚ ਵਾਧਾ ਹੀ ਹੁੰਦਾ।
ਮਤਲਬ ਕਿਸ ਤਰ੍ਹਾਂ ਕਵਿਤਾ ਵਗੈਰਾ ਲਿਖਦੇ ਹੋ, ਗਜ਼ਲ ਵਗੈਰਾ ਲਿਖਦੇ ਹੋ, ਤੁਸੀਂ ਲੇਖਕ ਹੋ?
ਸਰ, ਮੈਂ ਕਵਿਤਾ ਲਈ ਤਾਂ ਬਹੁਤ ਜ਼ਿਆਦਾ ਐਕਸਪੀਰੀਅੰਸ ਚਾਹੀਦਾ ਅਤੇ ਗਜ਼ਲ ਲਈ ਤਾਂ ਬਹੁਤ ਜ਼ਿਆਦਾ ਪੜ੍ਹਾਈ ਚਾਹੀਦੀ ਆ। ਸੋ ਮੈਂ ਫਰੈਸ਼ਰ ਹੀ ਹਾਂ ਅਜੇ ਇਸ ਫੀਲਡ ਦੇ ਵਿੱਚ, ਪਰ ਮੈਂ ਜੋ ਵੀ ਮੇਰੇ ਵਿਚਾਰ ਹੁੰਦੇ ਨੇ, ਜੋ ਵੀ ਕਰੰਟ ਸਿਚੁਏਸ਼ਨਾਂ ਚੱਲ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮਾਜ ਦੇ ਅੱਗੇ ਰੱਖਣਾ ਅਤੇ ਇੱਕ ਬੁਲੰਦ ਆਵਾਜ਼ ਦੇ ਨਾਲ ਸਮਾਜ ਨੂੰ ਮਤਲਬ ਉਸ ਚੀਜ਼ ਵੱਲ ਪ੍ਰੇਰਿਤ ਕਰਨਾ, ਇਹ ਮੇਰਾ ਕੰਮ ਹੁੰਦਾ ਜੀ ਮੀਟਿੰਗ ਦੇ ਵਿੱਚ।
ਜੋ ਪ੍ਰਕਾਰ ਅੱਜ ਦੇ ਸਮੇਂ ਨੂੰ ਦੇਖਿਆ ਜਾਂਦਾ, ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਕੁੜੀਆਂ ਨੂੰ